ਬਬਲਪ੍ਰੀਤ ਕੌਰ ਬਰੀ। ਰੋਟੀ ਖਾ ਲੈ ਨੀ ਧੀਏ ਆਲੂ ਬੜੀਆਂ ਦੇ ਨਾਲ। ਮੈਂ ਨੀ ਖਾਣੀ ਮਾਏ ਨੀ, ਮੇਰਾ ਦਿਲ ਹੈ ਬੜਾ ਉਦਾਸ। ਸਹੁਰੇ ਜਾਣਾ ਧੀਏ, ਇਹੀਓ ਤੇਰਾ ਟਿਕਾਣਾ। ਇੱਕ ਦਿਨ ਰੱਖ ਲੈ ਨੀ ਮਾਏ, ਹੋ ਗਈ ਐ ਡੋਲੀ ਤਿਆਰ। ਇੱਕ ਦਿਨ ਰੱਖ ਲੈ ਨੀ ਮਾਏ, ਹੋ ਗਈ ਐ ਡੋਲੀ। ਰੱਖ ਨਾ ਸਕਦੀ ਧੀਏ, ਇਹੀਓ ਬਣਿਆ ਬਹਾਰ ਬਿਹਾਰ। ਰੋਟੀ ਖਾ ਲੈ ਨੀ ਧੀਏ ਆਲੂ ਬੜੀਆਂ ਦੇ ਨਾਲ। ਮੈਂ ਨੀ ਖਾਣੀ ਚਾਚੀ ਜੀ, ਮੇਰਾ ਏ ਦਿਲ ਉਦਾਸ। ਸਹੁਰੇ ਜਾਣਾ ਧੀਏ, ਇਹੀਓ ਤੇਰਾ ਟਿਕਾਣਾ। ਇੱਕ ਦਿਨ ਰੱਖ ਲੈ ਚਾਚੀ ਜੀ, ਹੋ ਗਈ ਐ ਡੋਲੀ ਤਿਆਰ। ਰੱਖ ਨਾ ਸਕੀਏ ਧੀਏ, ਇਹੀਓ ਬਣਿਆ ਬਿਹਾਰ। ਰੋਟੀ ਖਾ ਲੈ ਨੀ ਆਲੂ ਬੜੀਆਂ ਦੇ ਨਾਲ। ਰੋਟੀ ਖਾ ਲੈ ਨੀ ਧੀਏ ਆਲੂ ਬੜੀਆਂ ਦੇ ਨਾਲ। ਰੋ ਧੰਨਵਾਦ ਜੀ। ਅੰਤ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਕਿੱਪ ਨਾ ਕਰਿਆ ਕਰੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ।